ਤੂੰ ਹੱਸਦਾ ਰਿਹਾ।
ਉਹ ਡੀਲ ਇੰਟਰਟੇਨਮੈਂਟ ਵਾਲੇ ਵੀਰ ਦੀ ਵੀਡੀਓ ਦੇਖ ਰਿਹਾ ਤਾਂ ਟਰੈਕਟਰ ਦੀ ਤਾਂ ਦੋਏ ਲੀਵਰ ਥੱਲੇ ਛੱਡ ਕੇ ਕਹਿੰਦਾ ਹਲ ਖਿੱਚਦਾ ਨਹੀਂ ਹੈਗਾ।
ਕੋਈ ਕਹਿੰਦਾ ਹੋਣਾ ਹੈ
ਹਾਂ, ਕਹਿੰਦਾ ਤੁਸੀਂ ਖਿਚਾਉਣੇ ਕਾਹਤੇ ਆ, ਕਹਿੰਦਾ ਦੋਏ ਲੀਵਰ ਥੱਲੇ ਛੱਡ।
ਸਾਲਾ ਇਹੀ ਰੌਲਾ ਰਹਿੰਦਾ ਆਪਣਾ ਤਾਂ, ਇਹੀ ਕਿਸੇ ਦਾ ਰੂਟਾਵੇਟਰ ਨਹੀਂ ਖਿੱਚਦਾ ਨਾ।
ਹਾਂ, ਇੱਕ ਕਹਿੰਦਾ ਬਹੁਤ ਸੋਹਣਾ
ਵੀਰ ਤਾਂ ਬਹੁਤ ਦੇਖ, ਬਹੁਤ ਬਹੁਤ ਮਿਹਨਤ ਉਹਦੀ, ਬਹੁਤ ਕੰਮ ਬਹੁਤ ਸੋਹਣਾ ਕਰਦਾ।
ਉਹਦੇ ਮੈਨੂੰ ਲੱਗਦਾ ਵੀਰ ਦੇ ਸਮਝਾਉਂਦੇ ਦੀ ਉਹ ਲੰਘ ਜਾਣੀ ਉਮਰ ਉਹਦੀ, ਸਮਝਦੇ ਨਹੀਂ।
ਸਮਝ ਲੋਕ ਸਮਝਦੇ ਨਹੀਂ। ਮੇਰੇ ਨਾਲ ਨਹੀਂ ਹੋ ਗਿਆ ਤਾਂ ਉਹ ਹਲਾਂ ਪਿੱਛੇ ਕਿੱਡੀ ਲੰਬੀ ਚੈਟ ਚੱਲੀ।
ਹਾਂ
ਮੈਂ ਹੁਣ ਕੀ ਸਮਝਾਵਾਂ ਹੈ, ਜਦ ਉਹ ਐਡੇ ਬੜੇ, ਅਸੀਂ ਪਾਣੀ ਕੱਢਣਾ ਹਲਾਂ ਨਾਲ ਧਰਤੀ ਚੋਂ।
ਹਾਂ, ਉਹੀ ਤਾਂ ਗੱਲ ਆ, ਕਹਿੰਦਾ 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 ਉਹ ਮੈਂ ਤਾਂ ਸੁੱਕੇ 'ਚ ਫੇਰ ਰਿਹਾ ਤਾਂ ਦੋਏ ਲੀਵਰ ਥੱਲੇ ਛੱਡ ਕੇ, ਕਹਿੰਦਾ ਗਿੱਲੇ ਵਾਲੇ ਤਾਂ ਚਾਹੇ ਅੱਸੀ ਪਾਵਰ ਵਾਲਾ ਟਰੈਕਟਰ ਹੋਵੇ, ਕਹਿੰਦਾ ਖਿੱਚਦਾ ਹੀ ਹਾਂ,
ਹਾਂ, ਉਹ ਹੈ ਰੂਟਾਵੇਟਰ ਸੱਤ ਪਝੱਤਰ ਪਾਵਰ ਦੇ ਨੂੰ ਵੀ ਗੱਡ ਦਿੰਦਾ ਜੇ ਗੱਡ ਕੇ ਲਾਈਏ।
ਗੜ ਦਿੰਦਾ ਆਰਾਮ ਨਾਲ, ਗੜ ਦਿੰਦਾ, ਗੜ ਗੜ ਦਿੰਦਾ ਯਾਰ।
ਭੁੱਬਲ ਬਣਾਉਣੀ ਐ, ਇਹਦੇ ਨਾਲ ਵੀ ਬਣਾ ਲੈਂਦੇ ਆਪਾਂ।
ਇਹਦੇ ਨਾਲ ਵੀ ਬਣਾ ਲੈਂਦੇ, ਉੱਪਰ ਉੱਪਰ ਰੱਖ ਕੇ ਬਣਾ ਲਓ, ਜਿੰਨੀ ਕੁ ਲੋੜ ਆ ਉਹਨਾਂ ਕੁ ਕਰੋ ਕੰਮ।
ਹੂੰ ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤਵੀਆਂ ਲੈ ਆ ਬਾਕੀ ਆਪਣੇ ਨਾਲ ਤਾਂ ਟੁੱਟ ਗਿਆ ਬੈਰਿੰਗ, ਤੇ ਤਵੀਆਂ ਸੁੱਖ ਨਾਲ ਦੋ ਦੋ ਜੋੜੇ ਕਢਾਏ ਪਏ ਇੱਧਰ।
ਤਵੀਆਂ ਤਾਂ ਇੱਧਰ ਵੀ ਖੜੀਆਂ।
ਹਾਂ, ਆਹ ਲੈ ਕੇ ਚੱਲਦੇ ਆ। ਆਹ ਦੇਖੋ, ਕਿਉਂਕਿ ਆਪਣੇ ਇਹ ਹੁੰਦਾ ਸਿਸਟਮ, ਸਾਈਡ 'ਚ ਤਵੀ ਡਬਲ ਕਰਨੀ ਪੈਂਦੀ ਹੈ ਟੁੱਟਣ ਦੇ। ਇਹ ਡਾਕਰ ਆ ਬਈ, ਡਾਕਰ ਜ਼ਮੀਨ ਇੱਥੇ।
ਹਾਂ ਆ ਬਾਈ, ਇਹ ਬਲਾ ਦਿੰਦੀ ਆ ਬੀਂਡੇ।
ਹਾਂ, ਸਾਡੇ ਕੀ ਹੈ, ਸਾਡੇ ਸਾਰੀ ਉਮਰ 'ਚ ਤਵੀ ਨਹੀਂ ਘਸਦੀ, ਨਾ ਰੂਟਾਵੇਟਰ ਤੇ ਬਲੇਡ ਘਸਣ।
ਆ ਕਿੰਨੇ ਸਾਲ ਪੁਰਾਣੀਆਂ ਤਵੀਆਂ ਬਾਈ, ਨਾਲ ਦੀਆਂ ਤਵੀਆਂ ਚੱਲ ਰਹੀਆਂ।
ਸ਼ੇਪ ਦੇਖੋ ਕਿਹੜੇ ਟਾਈਮ ਦੀ ਸ਼ੇਪ ਆ ਇਹ।
ਸਰਾਖ ਐਂ ਕੱਢੇ ਪਏ ਆ ਜਿਵੇਂ ਤੇ
ਆ ਇੱਧਰ ਇੱਧਰ ਆ, ਚਾਚੇ ਉਹਨਾਂ ਨੇ ਅਠਾਰਾਂ ਮਾਡਲ ਆ ਇਹ।
ਅਠਾਰਾਂ ਮਾਡਲ ਜੱਗੀ।
ਆ ਕੱਟ ਕੁੱਟੂ ਮੈਂ ਹੀ ਪਾਇਆ ਦੇਖ, ਹੈ ਕੱਟ ਕੁੱਟੂ ਮੈਂ ਹੀ ਪਾਇਆ ਦੇ। ਤਵੀਆਂ ਨਹੀਂ ਘਸਦੀਆਂ ਸਾਡੇ। ਆ ਜਾ ਚੱਲੀਏ ਫਿਰ ਹੁਣ, ਅੱਜ ਆਹ ਟਰੈਕਟਰ ਪਿੱਛੇ ਪਾ ਲਈਏ ਹੈ।
ਅੱਜ ਇਹਦਾ ਵੀ ਇਹਨੂੰ ਵਿਚਾਰੇ ਨੂੰ ਚਲਾ ਲੈ ਲਈਏ, ਕਿੰਨਾ ਟਾਈਮ ਹੋ ਗਿਆ ਰਾਮੇ ਲੈ ਰਹੇ।
ਆਪਾਂ ਮੋਟਾ ਮੋਟਾ ਤੁਹਾਨੂੰ ਦੱਸ ਦਈਏ, ਅੱਠਵਾਂ ਜੋੜਾ ਲੱਗਿਆ ਬਾਈ ਟਾਇਰਾਂ ਦਾ ਇਹਨੂੰ, ਤੇ ਇਹਨੇ ਗਿਆਰਾਂ ਸਾਲ ਤੂੜੀ ਵਾਲੀ ਮਸ਼ੀਨ ਚਲਾਤੀ। ਤਕਰੀਬਨ ਸਾਰਾ ਇੱਥੋਂ ਟਰੈਕਟਰ ਓਰੀਜਨਲ ਪਿਆ ਪੰਪ ਤੋਂ। ਆਪਾਂ ਜੇ ਕਹੀਏ, ਜੇ ਆਪਾਂ ਕੰਪੀਟੀਸ਼ਨ ਕਰਾਵਾਂ ਨਾ, ਮੈਂ ਮੋਟਾ ਮੋਟਾ ਜੇ ਆਪਾਂ ਕਹਿ ਦਈਏ ਵੀ ਹਾਂ ਦੇਖੋ ਮਹਿੰਦਰਾ ਦੀ ਮੈਂ ਬੇਇੱਜ਼ਤੀ ਨਹੀਂ ਕਰਦਾ, ਜੇ ਇਹਦੇ ਨਾਲ ਕਰਾਈਏ ਇਹਨੂੰ ਕੀ ਛੇ ਸੌ ਪੰਜ ਨੋਵੋ ਨੂੰ ਵੀ ਕੱਢ ਦਿੰਦਾ ਤਾਂ ਟਰੈਕਟਰ ਇਹ ਪੀਟੀਓ ਚ ਏਦਾਂ ਤਕੜਾ ਤੇ ਤਵੀਆਂ ਤੁਵੀਆਂ ਨੂੰ ਹੋਰ।
ਅਸੀਂ ਬਾਈ ਇਹ ਰੱਖਿਆ ਬਾਈ ਜਨਰੇਟਰ ਵਾਸਤੇ ਆ ਪੱਕਾ।
ਹੁਣ ਅਸੀਂ ਕੱਦੂ 'ਚ ਨਹੀਂ ਵਾੜਦੇ ਇਹਨੂੰ, ਕੱਦੂ 'ਚ ਤਾਂ ਨਹੀਂ ਵਾੜਦੇ ਕਿਉਂਕਿ ਇਹਦੇ ਥੋੜੀ ਜਿਹੀ ਨਾ ਇੱਥੇ ਸਪੈਂਡਲਾਂ 'ਚ ਢਿੱਲ ਪੈ ਗਈ ਇਹਦੇ।
ਇੱਕ ਇਹਦੇ ਸਪੈਂਡਲਾ 'ਚ ਢਿੱਲ ਪੈ ਗਈ, ਇੱਕ ਨਾ ਇਹਦੇ ਪਿੱਛੇ ਵਾਲੀਆਂ ਸੀਲਾਂ ਨਾ ਇੰਨਾ ਚੱਲ ਲਿਆ ਨੇ, ਇੰਨਾ ਕੱਦੂ ਕਰ ਲਿਆ, ਸੀਲਾਂ ਦੇ ਕੱਟ ਪੈ ਗਏ, ਐਕਸਲਾਂ ਪਰ ਕੱਟ ਪੈ ਗਏ, ਉੱਥੇ ਪਾਣੀ ਪੈਣ ਲੱਗ ਗਿਆ।
ਉਹਦੀ ਇਹਦੀਆਂ ਬ੍ਰੇਕਾਂ 'ਚ ਗਾਲ ਆ ਜਾਣਾ। ਆ ਆ ਗੋਲੀਆਂ ਗੋਲੀਆਂ ਸਭ ਨਾਲ ਦੀਆਂ ਇਹਦੀਆਂ, ਆ ਦੇਖ ਇਹ ਸਭ ਨਾਲ ਦੀਆਂ ਗੋਲੀਆਂ ਇਹਦੀਆਂ।
ਸਭ ਨਾਲ ਦਾ ਹੀ ਚੱਲਦਾ ਬਾਈ ਸਾਰਾ ਕੁਝ।
ਆਹ ਪੰਪ ਦੇ ਲੈ, ਇੱਕ ਵੀ ਨਟ ਖੁੱਲਿਆ ਹੋਇਆ ਨਹੀਂ ਲੱਗਦਾ, ਸਾਰਾ ਰੀਜਨਲ ਆ,
ਜਿਵੇਂ ਡੀਨ ਇੰਟਰਟੇਨਮੈਂਟ ਵਾਲਾ ਵੀਰ ਕਹਿੰਦਾ ਹੁੰਦਾ ਸੁੱਕਾ ਪਿਆ, ਉਵੇਂ ਸੁੱਕਾ ਪਿਆ ਬਾਈ ਇਹ ਸਾਰੇ ਪਾਸੇ ਤੇ, ਸਾਰੇ ਪਾਸੇ ਤੇ।
ਸੁੱਕਾ ਪਿਆ। ਹਾਂ, ਜਿਹੜੀ ਸੁੱਕਾ ਪਿਆ ਬਿਲਕੁਲ
ਇਹ ਇਹ ਟਰੈਕਟਰ ਆ ਜਿਹਨੂੰ ਕਹਿ ਦਿੰਦੇ ਆ ਰੀਜਨਲ।
ਰੀਜਨਲ।
ਮਗਰਾੜ ਵੀ ਬਾਈ ਨਾਲ ਦੇ ਆ ਸਾਰਾ।
ਟਾਇਰ ਹੁਣ ਨਵੇਂ ਪੈ ਗਏ, ਹੁਣ ਇਹਦੀ ਚਲਾਈ ਘੱਟ ਆ, ਹੁਣ ਕੱਖ ਕੰਡੇ ਹੀ ਢੋਂਦਾ ਇਹ। ਬਸ ਹੁਣ ਚੱਲਦੇ ਆ ਤਵੀਆਂ ਨਾਲ, ਬਾਕੀ ਉਹਨੇ ਪੰਜ ਬਾਬਾ ਨਾ ਚਲਾਵੇ।
ਜਨਰੇਟਰ ਐਤਕੀ ਚੱਲਿਆ ਨਹੀਂ ਹਲੇ, ਬਾਬਾ ਨਾ ਵੀ ਚਲਾਵੇ ਪਰ ਇਹ ਰਹੇ।
ਅੱਜ ਗਰਮੀ ਬਹੁਤ ਹੈ, ਤਸੱਲੀਆਂ ਕਰਾ ਲਈਆਂ ਅੱਜ ਅੱਜ ਕਿਉਂਕਿ ਕੱਦੂ ਦਾ ਨਹੀਂ ਤਾਂ ਹੈ ਮਾੜਾ ਮੋਟਾ ਦੋ ਕਿੱਲੇ ਨਾ, ਤੇ ਬਾਕੀ ਅਸੀਂ ਫਿਰ ਜਾਣਾ ਲੇਜ਼ਰ ਲੈ ਕੇ, ਫਿਰ ਉਸ ਤੋਂ ਬਾਅਦ ਲੇਜ਼ਰ ਦਾ ਲੇਜ਼ਰ ਦਾ ਤਾਂ ਰੋਜ਼ ਹੀ ਚੱਲੀ।
ਅੱਜ ਗਰਮੀ ਬਹੁਤ, ਅੱਜ ਕੜਿੱਲ ਕੱਢ ਗਰਮੀ ਹੈ। ਕੱਦੂ ਕਰਿਆ ਦੋ ਕਿੱਲੇ, ਸ਼ਾਮ ਨੂੰ ਪਾਪੇ ਨੇ ਸੁਹਾਗਾ ਮਾਰ ਦੇਣਾ।
ਮੈਂ ਕਹੀ ਜਾਂਦਾ ਅੱਜ ਧੋ ਦੇਣਾ, ਉਦਣੇ ਨਹੀਂ ਧੋਣ ਦਿੰਦੇ ਜਦ ਮੈਂ ਧੋਣ ਲੱਗਦਾ, ਜਦੀ ਕਿਸੇ ਨਾ ਕਿਸੇ ਦਾ ਫੇਰ ਫੋਨ ਆ ਜਾਂਦਾ, ਆਉਂਦਾ ਵੀ ਆਉਂਦਾ ਜਿਹੜੇ ਆਪਣੇ ਖਾਸ ਹੁੰਦੇ ਆ।
ਹਾਂ,
ਸਾਡੇ ਦੋ ਕਿੱਲੇ ਕਰਦਾ, ਸਾਡੇ ਤਿੰਨ ਕਿੱਲੇ ਕਰਦਾ, ਅੱਜ ਵੀ ਤਿੰਨ ਚਾਰ ਕਿੱਲੇ ਮੈਂ ਚੱਲ ਸ਼ਾਮ ਨੂੰ ਕਰੂੰਗਾ। ਅਮਨੀ ਉਹਨਾਂ ਵਾਲੀਆਂ ਤਵੀਆਂ
ਇਹ ਅਮਨੀ ਵਾਲੀਆਂ ਤਵੀਆਂ, ਅਮਨੀ ਨੇ ਐਤਕੀ ਕੰਮ ਕਰਾਤਾ, ਬੈਰਿੰਗ ਬੂਰਿੰਗ ਨਵੇਂ ਪਵਾਤੇ ਸਾਰਾ ਕੁਝ।
ਅੱਠ ਅੱਠ ਦੀਆਂ ਬਹੁਤ ਲੱਗਦੀਆਂ ਇਹ ਭਾਰੀ ਤਵੀਆਂ, ਉਹ ਜੱਗੀ ਵਾਲੇ ਨਾਲੋਂ ਵੱਧ ਉਹ ਕਰਾਉਣੀਆਂ ਪਟਾਈ ਦਾ।
ਬਹੁਤ ਲੱਗਦੀਆਂ ਤਾਂ ਇਹਦਾ ਸਭ ਨਾਲੋਂ ਵੱਧ ਲੱਗਦੀਆਂ।
ਹਾਂ, ਦੇਖਿਆ ਨੇ ਹੁਣ ਰੋਡ ਰੋਡ ਤੇ ਹੋ ਜਾਣਾ ਸਟਾਰਟ।
ਚੱਲ ਚੱਲੀਏ। ਬਹੁਤਾ ਰੈਲਾ ਜਿਹਾ ਹੋਇਆ ਪਿਆ ਇਹ।
ਉਹ ਬੜਾ ਨਾ ਸੀਆਰਡੀਆਈ, ਜੇ ਕਿਤੇ ਸਾਲੇ ਦੀ ਬੈਟਰੀ ਡਾਊਨ ਹੋ ਜਵੇ, ਭਾਵੇਂ ਬਾਈ ਦੀ ਇਨਫੋਟੇਨਮੈਂਟ ਵਾਲੇ ਦੀ ਗੱਲ ਹੈ, ਕਹਿੰਦਾ ਚਾਹੇ ਟੈਂਕ ਨਾਲ ਟੋਚਨ ਪਾਈ ਫਿਰੀ ਜਾਏ, ਉਹ ਸਟਾਰਟ ਨਾ ਹੋਵੇ।
ਸਟਾਰਟ ਸਟਾਰਟ ਨਾ ਹੋ ਗਿਆ। ਇਹਨਾਂ ਨੂੰ ਪੀੜਾ, ਇਹਨਾਂ ਨੂੰ ਜੋ ਮਰਜ਼ੀ ਕਰਦੇ ਫਿਰੀ ਜਾਓ।
ਉਹਨੂੰ ਬੈਟਰੀ ਨਵੀਂ ਚਾਹੀਦੀ ਆ ਉਹਨੂੰ ਹੁਣ।
ਦੇਖ ਲਾ, ਉਹ ਸ਼ੋਅ ਆਪਣੀ ਅੰਦਰ ਪਈ ਰਹਿੰਦੀ ਸੀ, ਉਹਦਾ ਰੰਗ ਕਿਹਾ ਜਿਹਾ ਇੱਧਰ ਚੱਲਦਾ ਤਾਂ ਇੱਥੋਂ ਰੰਗ ਉਤਰਨ ਲੱਗ।
ਹਾਂ, ਇੱਥੋਂ ਇੱਥੋਂ ਰੰਗ ਉਤਰਨਾ, ਪਰ ਗਲੀ ਨਹੀਂ ਹੈ ਸ਼ੋ ਕਿਤੋਂ ਕੋਈ ਖਰਾਬ ਨਹੀਂ ਹੋਈ। ਅੱਛਾ, ਵਾਈਬ੍ਰੇਸ਼ਨ ਦੀ ਕੋਈ ਖਾਸ ਹੁਣ ਦਿਖਾਉਂਦੇ ਆ ਚੱਲ ਕੇ।
ਵਾਈਬ੍ਰੇਸ਼ਨ ਤਾਂ ਕੰਚ ਦਾ ਗਲਾਸ ਰੱਖ ਦੇ, ਸ਼ਾਮ ਤੱਕ ਖਾਲੀ ਹੋ ਜੂ।
ਡਲੇ ਨਹੀਂ ਪੱਟਣੇ, ਪਰ ਬਾਈਆਂ ਦੇ ਕਮੈਂਟ ਬਹੁਤ ਆਉਣੇ ਆ। ਬਾਈਆਂ ਨੇ ਕਿਸੇ ਨੇ ਕਹਿਣਾ ਵੀ ਘੱਟ ਲੱਗਦੀਆਂ, ਕਿਸੇ ਨੇ ਕਹਿਣਾ ਇਹ ਤਾਂ ਇੱਛਰ ਖਿੱਚ ਲੂਗਾ, ਐਂ ਕਰ ਲੂਗਾ। ਹੁਣ ਤੂੰ ਦੱਸ ਦੇ, ਪਹਿਲਾਂ ਹੀ ਬੋਲਦੇ ਆਪਣਾ ਜੋ ਬੋਲਣਾ।
ਆਪਾਂ ਨੇ ਤਾਂ ਇਹ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ, ਤਾਂ ਆਪਣਾ ਬਾਉਣੇ ਆ ਇੱਕ, ਨੁਕਸਾਨ ਨਹੀਂ ਕਰਨਾ।
ਬਸ ਆਪਾਂ ਆਪਣਾ ਨੁਕਸਾਨ ਨਹੀਂ ਕਰਨਾ, ਆਪਾਂ ਨੇ ਡਲੇ ਨਹੀਂ ਪੱਟਣੇ, ਬਰੀਕ ਕਰਨੇ ਆ।
ਠੀਕ
ਇਹ ਪਹਿਲਾਂ ਹੀ ਬਹੁਤ ਲੱਗਦੀਆਂ ਅੱਠ ਅੱਠ ਦੀਆਂ, ਹਲੇ ਦਸ ਦਸ ਦੀਆਂ ਨਹੀਂ ਸਾਡੇ ਇੰਨੀਆਂ ਲੱਗਦੀਆਂ ਜਿੰਨੀਆਂ ਅੱਠ ਅੱਠ ਦੀਆਂ। ਥੱਲੇ ਹੋ ਜਾ, ਮੰਨ ਲਓ ਥੱਲੇ ਹੋ ਜਾ, ਗਿਰ ਜਾਂਦਾ ਉਹਨਾਂ ਹੋਈ ਤਵੀਆਂ ਪਰ।
ਬਸ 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 ਬਸ, ਬਹੁਤ
ਬਹੁਤ ਹੋ ਗਈ।
ਕੰਮ ਨਹੀਂ ਆ। ਗਲੀ ਤੋਂ ਅੱਗੇ ਕਦੇ ਗਿਆ ਵਾ ਨਹੀਂ ਹੈਗਾ ਤੂੰ ਇਹਦੇ।
ਮੈਨੂੰ ਪਤਾ ਇੱਕ ਵਾਰ ਮੈਸੀ ਦੀ ਜਾਨ ਨਿਕਲ ਗਈ ਸੀ ਉਹ ਸੜਕ 'ਚ।
ਅੱਗੇ ਕਰ, ਅੱਗੇ ਅੱਗੇ ਅੱਗੇ,
ਉਹ ਇੰਨੀਆਂ ਨਹੀਂ, ਬਸ ਤੂੰ ਇਹਦੇ 'ਚ ਪਾ।
ਫਿਰ ਅੱਗੇ ਕਰ ਮਾੜਾ ਜਿਹਾ।
ਉਹ ਪਰਲਾ ਪਿੰਨ ਪਾ ਦੇ। ਪੰਜ ਕੁ ਕਿੱਲਿਆਂ ਦਾ ਗੇੜ ਪਾਉਣਾ ਅੱਜ, ਇਹਦੇ ਨਾਲ ਵਾਹ ਦੇਣਾ। ਬਹੁਤ ਟਾਈਮ ਹੋ ਗਿਆ ਇਹਦੇ ਨਾਲ ਬਾਈ ਨਹੀਂ ਕਰੀ।
ਲਗਾ
ਪਹਿਲਾਂ ਦੇਖੀ ਤਵੀਆਂ ਨਾ ਇਹਨੇ ਵੈਸੇ ਖੈਰ ਕੋਈ ਫਾਇਦਾ ਤਾਂ ਕਰਿਆ ਬਹੁਤ ਆ, ਘੱਟ ਹੈ, ਬਹੁਤ ਹੈ,
ਹੋਰ ਖੋਲ ਲਾ, ਕਰ ਅੱਗੇ, ਬਸ ਕਰ ਥੋੜਾ ਜਿਹਾ ਅੱਗੇ,
ਜ਼ਿਆਦਾ ਹੋ ਜਾਣਾ ਕੰਮ, ਮੰਨ ਲਾ।
ਪਿੱਛੇ ਪਿੱਛੇ ਪਿੱਛੇ, ਬਸ ਚੱਲ। ਮਿੱਤਰੋ, ਹੁਣ ਦੋ ਕਿੱਲੀਆਂ ਵਧਾਈਆਂ ਹੋਰ। ਪਹਿਲਾਂ ਥੋੜਾ ਸਾਨੂੰ ਹਿਸਾਬ ਨਹੀਂ ਤਾਂ ਨਾ ਇਹਦੀਆਂ ਤਵੀਆਂ ਦਾ, ਆਪਣਾ ਆਪਣੇ ਸੰਦ ਦਾ ਹਿਸਾਬ ਹੁੰਦਾ ਬੰਦੇ ਨੂੰ। ਹੁਣ ਲੱਗੀਆਂ ਪੱਟਣ ਦੇ। ਆਹ ਦੇਖੋ, ਸਾਈਡ ਪਰ ਤੇ ਪਟਾਈ ਦਾ ਪਤਾ ਲੱਗਦਾ ਹੁੰਦਾ ਤਵੀਆਂ ਦੀ ਤਾਂ। ਦੇਖੋ ਕਿੱਥੇ ਤੱਕ ਪੱਟ ਰਹੀ ਹੈ।
ਹੁਣ ਲੱਗਿਆ। ਨਾਲੇ ਦੇਖ ਲਓ ਭਾਈ, ਇੰਨਾ ਕੁ ਚੱਲ ਗਿਆ ਨਾ ਟਰੈਕਟਰ ਇਹ, ਫੇਰ ਵੀ ਪੂਰਾ ਐਨ, ਕੋਈ ਦਿੱਕਤ ਹੀ ਨਹੀਂ ਹੈ। ਲੈ ਫਿਰਦਾ ਭੱਜਿਆ। ਇਹ ਚੀਜ਼ਾਂ ਵੀ ਕੋਈ ਕੋਈ ਚੀਜ਼ ਇੰਨੀ ਸੈੱਟ ਹੋਈ ਵੀ ਹੁੰਦੀ ਹੈ ਨਾ, ਆਪਣੇ ਮਨ ਨੂੰ ਲੱਗੀ ਵੀ ਹੁੰਦੀ ਆ, ਉਹਨੂੰ ਆਪਾਂ ਕਦੇ ਸਾਰੀ ਉਮਰ ਸਾਂਭ ਕੇ ਰੱਖਣ ਨੂੰ ਕਹਿੰਦੇ ਹੁੰਦੇ ਆ ਵੀ ਇਹਨੂੰ ਸਾਂਭ ਕੇ ਰੱਖੀਏ। ਹੁਣ ਆਹ ਦੇ ਲੈ, ਕੋਈ ਤੁਰਦਾ ਟਰੈਕਟਰ ਇੰਨਾ ਟਾਇਰਾਂ ਦੀ ਤਾਂ ਚੱਕਰੀ ਬਣਾ ਦਿੰਦਾ। ਆਹ ਦੇਖ ਲਓ, ਨਾਲੇ ਹੱਦ ਨਾਲੋਂ ਵੱਧ ਖੋਲੀਆਂ ਪਈਆਂ, ਬੀਂਗਾ ਹੋ ਜਾਂਦਾ ਜੀ, ਬੀਂਗਾ ਹੋ ਜਾਂਦਾ ਟਰੈਕਟਰ ਦੂਏ ਪਾਸੇ ਨੂੰ। ਪਰ ਕਾਹਨੂੰ ਕਹਿੰਦੇ ਆ ਚੀਜ਼, ਲੈ ਐਂ ਭੱਜਿਆ ਫਿਰਦਾ। ਹੁਣ ਦੇਖਿਓ ਉਹਨੇ ਬੀਂਗਾ ਕਿਵੇਂ ਹੋ ਜਾਣਾ ਜਾਂਦੇ ਜਾਂਦੇ ਨੇ। ਇਹ ਕੋਈ ਕੋਈ ਸੰਦ ਨਾ ਕਰਮਾਂ ਵਾਲਾ ਹੀ ਹੁੰਦਾ, ਜਿਹਨੇ ਕਮਾਈ ਕਰਕੇ ਦੇਣੀ ਹੁੰਦੀ ਆ।
ਉਹ ਵੀ ਇੰਨੀਆਂ ਅਰਜਨ ਖਿੱਚ ਲੂਗਾ, ਅਰਜਨ ਖਿੱਚ ਲੂਗਾ ਇੰਨੀਆਂ।
ਅਰਜਨ ਦੇ ਵਾਸਤੇ ਕਿੱਥੇ ਆ ਰੌਲਾ ਏਡਾ।
ਉਹ ਪਤਾ ਹੀ ਆ ਮਿੱਟੀ ਨੂੰ ਪਲਟਾਵੇਂ ਹਲ ਵਾਂਗ ਮਾਰਦਾ।
ਹੋਰ ਮੈਂ ਦਿਖਾ ਰਿਹਾ ਟਾਇਰਾਂ ਦੀ ਤਾਂ ਦੇਖ, ਤੂੰ ਥੱਲੇ ਖੜ ਕੇ ਦੇਖ ਟਾਇਰਾਂ ਦੀ ਕਿਵੇਂ ਚੱਕਰ
ਇੱਧਰਲੇ ਪਾਸੇ ਦੇ, ਇੱਧਰਲੇ ਤੇ ਬਹੁਤੇ, ਉੱਥੇ ਜਾ ਕੇ ਤਾਂ ਐ ਹੋ ਜਾਂਦਾ ਇੱਕ ਸਾਈਡ ਤੇ। ਤਵੀਆਂ ਰੋਕਦੀਆਂ ਬੜੇ ਨਾ, ਆਪਣੇ ਜੰਦੂ ਵਾਲੇ ਨਾਲੋਂ ਵੀ ਵੱਧ ਲੱਗ
ਇਹ ਤਾਂ ਬਹੁਤ ਲੱਗਦੀਆਂ। ਇੰਜਣ ਨਹੀਂ ਬਟਾ ਨਹੀਂ ਖਾਂਦਾ ਇੰਜਣ ਵੀ, ਜਿਵੇਂ ਬਟਾ ਖਾ ਜਵੇ ਵੀ ਹਾਂ ਤੁਰ ਨਹੀਂ ਹੁੰਦਾ। ਇੰਜਣ ਤਾਂ ਐਂ ਕਹਿੰਦਾ ਵੀ ਲਿਆਈ ਚੱਲ। ਦੋ ਇੱਕ ਦੋ ਵੀਰ ਦਾ ਕਮੈਂਟ ਵੀ ਆਇਆ ਵਾ ਤਾਂ ਫੋਨ ਵੀ ਆਇਆ ਵਾ ਤਾਂ ਬਾਈ ਸਟੈਂਡਰਡ ਕਿੱਥੇ ਆ, ਸਟੈਂਡਰਡ ਨਹੀਂ ਦਿਖਦਾ। ਫਿਰ ਅੱਜ ਤਾਂ ਹੀ ਇਹਦੇ ਨਾਲ ਕਰਿਆ ਵੀ ਚੱਲ ਹੁਣ ਇਹਦੇ ਨਾਲ ਤਿੰਨ ਕੁ ਕਿੱਲੇ ਦੇ ਚਾਰ ਪਾਉਣ ਨੂੰ ਵੀ ਚੱਲ ਇਹਦੇ ਨਾਲ ਪਾਉਂਦੇ ਆ। ਅਸੀਂ ਐਂ ਨਹੀਂ ਕਹਿੰਦੇ ਵੀ ਸਾਰੇ ਉਹ ਸਟੈਂਡਰਡ, ਅਸੀਂ ਵੀ ਬਾਈ ਪਹਿਲਾਂ ਚਾਰ ਰੱਖ ਕੇ ਦੇਖ ਲਏ, ਜਿੰਨੀ ਕੁ ਸੈਟਿੰਗ ਆਹ ਟਰੈਕਟਰ ਦੀ ਆ ਇੰਨੀ ਨਹੀਂ ਕਿਸੇ ਦੀ ਦੇਖੀ। ਉਹ ਵੀ ਦੂਏ ਹਾਈ ਜਿਹੜੇ ਪਹਿਲਾਂ ਰੱਖੇ ਹੋਏ ਤੇ ਉਹ ਦਬ ਜਾਂਦੇ ਤੇ ਇਹ ਤਾਂ ਮੁੜਦਾ ਹੀ ਨਹੀਂ, ਇਹਨੂੰ ਤਾਂ ਜਿੰਨਾ ਮਰਜ਼ੀ ਉਹ ਕਰੀ ਚੱਲ, ਇਹਨੇ ਮੁੜਨਾ ਹੀ ਨਹੀਂ।
ਪੰਜਾਹ ਚੱਕਰ ਵੀ ਤੋੜ ਰਿਹਾ, ਪੰਜਾਹ ਚੱਕਰ ਸਤਾਰਾਂ ਸੌ ਥੋੜਾ ਮੁਸ਼ਕਿਲ ਚੱਲ ਰਿਹਾ, ਜ਼ਿਆਦਾ ਨਹੀਂ ਚੱਕਰ ਸੌ ਪੈ ਜਿਹੜੀ ਮੰਨ ਲਓ ਇੱਥੇ ਤੇ ਪਤਾ ਲੱਗ ਜਾਂਦਾ ਹਾਂ। ਜਿਹੜੇ ਆ ਦੇਖੋ ਸੌ ਪਤਾ ਐਨੇ ਤਾਂ ਪੈਸੇ ਡ੍ਰੌਪ ਹੋ ਜਾਏ। ਨਿਊਟਰੀ ਪੰਪ ਵਾਲਾ ਜੇ ਉਰੇ ਛੱਡਿਆ ਵਾ ਨਾ, ਉਰੇ ਛੱਡਿਆ ਵਾ, ਇੱਥੇ ਆਉਂਦਾ ਉਹ। ਇਹ ਬ੍ਰੇਕਾਂ ਦੱਬ ਕੇ ਦਿਖਾਉਣਾ ਮੈਂ ਤੁਹਾਨੂੰ, ਇਹ ਇੱਥੇ ਆਉਂਦਾ ਉਹ, ਇੱਥੇ ਜਾਂਦਾ ਉਹ। ਹਾਂ
ਬਾਹਲਾ ਨਜ਼ਾਰਾ ਆਉਂਦਾ। ਲੈ ਮੈਨੂੰ ਵੀ ਲਾ ਲੈਣ ਦੇ ਇੱਕ ਦੋ ਗੇੜਾ।
ਕਰਦਾ ਮੇਰਾ ਤਾਂ ਚੌਥ ਨਿਕਲਿਆ ਉਹ ਟਾਈ ਬਹੁਤ ਕਰਦਾ।
ਉਹ ਪੂਰੀ ਰੇਸ ਦੇ ਕੇ ਦਿਖਾਈ, ਪੂਰੀ ਦਈ ਰੇਸ
ਪੂਰੀ ਰੇਸ ਹੈ ਜੀ ਤੇਈ ਸੌ ਚੌਵੀ ਸੌ ਹੈ ਆਪਦੀ ਬਸ
ਸਾਰੀ ਉਹ ਫੜ ਲੈਂਦਾ।
ਤੇਈ ਸੌ ਤੋਂ ਉੱਪਰ ਹੈ ਤੇਈ ਸੌ।
ਬਾਈ। ਦੂਏ ਹਾਈ ਚ ਦੂਏ ਹਾਈ ਚ ਸਾਰੀ ਉਹ ਰੇਸ ਫੜ ਲੈਂਦਾ ਇਹਨੂੰ ਤਾਂ ਵੀ।
ਮੈਂ ਨਾ ਇੱਕ ਤੈਨੂੰ ਉਹ ਦੱਸਦਾ, ਤਵੀਆਂ ਮੁਕਾਬਲਿਆਂ 'ਚ ਜਿੰਨੇ ਵੀ ਟਰੈਕਟਰ ਗਏ ਆ ਸਟੈਂਡਰਡ ਦੇ ਚਾਰ ਸੌ ਪੰਜਾਹ ਦੇ ਗਏ ਆ, ਸੱਠ ਨਹੀਂ ਤਾਂ ਗਿਆ।
ਹਾਂ ਚਾਰ ਹਾਂ ਚਾਰ ਸੌ ਪੰਜਾਹ ਗਿਆ।
ਚਾਰ ਸੌ ਪੰਜਾਹ ਦੇ ਜਿਹੜੇ ਨੌ ਦਸ ਅੱਠ ਨੌ ਮਾਡਲ ਗਏ ਆ, ਅੱਠ ਨੌ ਮਾਡਲ।
ਉਹ ਇਹਨਾਂ ਦੇ ਇੰਜਣਾਂ ਦਾ ਫਰਕ ਆ ਵੀਰ ਜੀ, ਇੰਜਣਾਂ ਦਾ ਵੀ, ਤੋਰੇ ਦਾ ਵੀ, ਹਰੇਕ ਪਾਸੇ ਨੂੰ ਫਰਕ ਆ।
ਹਾਂ ਅੱਛਾ, ਡੀਜ਼ਲ ਵੀ ਘੱਟ ਖਾਂਦਾ ਇਹ ਦੂਏ ਨਾਲ ਤੇ।
ਡੀਜ਼ਲ ਵੀ ਘੱਟ ਖਾਂਦਾ।
ਮੈਨੂੰ ਤਾਂ ਇੰਨਾ ਪਸੰਦੀਦਾ, ਇੱਕ ਤਾਂ ਇਹ ਪਾਵਰ ਨਹੀਂ ਹੈਗਾ, ਜੇ ਕਿਤੇ ਡਿਸਟ੍ਰੀਬਿਊਟਰ ਇਹਨੂੰ ਹੁੰਦਾ ਮੈਂ ਲੇਜ਼ਰ ਪਰ ਲਾਉਣਾ ਇਹਨੂੰ, ਕਿਉਂਕਿ ਡੀਜ਼ਲ ਟੈਂਕੀ ਵੀ ਬੜੀ ਹੈ। ਲੈ ਤੂੰ ਚਲਾ ਲੈ, ਲੈ ਆਰਾਮ ਨਾਲ ਰੱਖੀ, ਬਹੁਤਾ ਨਾ ਭਜਾਈ। ਸੋਲਾਂ ਪੰਦਰਾਂ ਸੋਲਾਂ ਸਤਾਰਾਂ ਸੌ ਚੱਕਰਾਂ ਪਰ ਚੱਲੀ ਚੱਲ। ਇਹ ਹੈ ਗਿਣਦਾ ਦਾਣੇ। ਮੈਂ ਟਿਕਮੀ ਚੋਤਾ ਥੋੜਾ ਜਿਹਾ ਆਪਾਂ ਊਂ ਚਲਾ ਕੇ ਦੇਖ ਲਿਆ, ਇੰਨਾ ਨਹੀਂ ਜਣੀ ਆਪਾਂ ਤੇਜ਼ ਬਾਹੀ ਕਰਦੇ। ਆ ਟਿਕਮੀ ਬਾਈ ਚ ਬਹੁਤ ਸੋਹਣੀ ਪਟਾਈ ਕਰਦਾ, ਦੇਖੋ ਐਡਾ ਮੀਂਹ ਨੇ ਅਸਰ ਸੋਹਣਾ ਦਿਖਾਇਆ ਵਾ ਇਹ ਤਾਂ। ਹਾਂ
ਉਹ ਇਹ ਕਹਿੰਦਾ ਵੀ ਮੇਰੇ ਪਰ ਉੱਪਰ ਨਾ ਬੈਠੋ, ਸੀਟ ਪਰ ਨਾ ਬੈਠੋ। ਮੈਂ ਤਾਂ ਕਿਵੇਂ ਬੈਠਾ ਤਾਂ ਆਹ ਲੱਤ ਇੱਥੇ ਫਸਾ ਕੇ ਆਏ ਬੈਠਾ ਤੇ ਇਹਦੇ ਪਰ ਵੀ ਇੱਧਰ ਨੂੰ ਇਹ ਘੇਰੀ ਜਾਂਦਾ, ਇੱਧਰ ਨੂੰ ਇਹ ਘੇਰੀ ਜਾਂਦਾ।
ਇਹ ਤਾਂ ਚੀਜ਼ ਹੈ,
ਇਹ ਤਾਂ ਬਾਈ ਛੱਡਦੇ ਗੱਲਾਂ ਇਹਦੀਆਂ ਤਾਂ।
ਜੇ ਇਹਨੂੰ ਟਰਬੋ ਟਰਬੋ ਲੱਗ ਗਈ, ਜੇ ਜੱਗੇ ਬੌਸ ਕੋਲ ਚਲੇ ਗਿਆ ਇਹ
ਮੈਂ ਕਹਿੰਦਾ ਜੱਗਾ ਬੌਸ ਕੋਲ ਕਿਹਾ ਇਹਨੂੰ, ਜਿਹੜਾ ਕੋਈ ਤਵੀਆਂ ਮੁਕਾਬਲੇ ਵਾਲਾ ਬੰਦਾ ਦੇਖ ਲਵੇ ਉਹ ਛੱਡਦਾ ਨਹੀਂ।
ਛੱਡਦਾ ਨਹੀਂ ਇਹਨੂੰ,
ਉਹ ਉਹਨੇ ਲੈ ਕੇ ਜਾਣ ਤੂੰ ਤੁਰਦਾ ਹੀ ਵਾਲਾ ਗਿਆ। ਹੁਣ ਦੇਖ ਲੈ ਸਾਰੀ ਉਹ ਰੇਸ ਫੜ ਲੈਂਦਾ। ਮੈਂ ਤਾਂ ਹੈਰਾਨ ਆ।
ਬਹੁਤਾ ਖੁੱਲ ਗਿਆ ਇਹ,
ਇਹ ਤਾਂ ਖੁੱਲ ਜਾਣਾ ਜੇ ਜੇ ਚੱਲਦਾ ਰਹੇ।
ਜੇ ਐ ਚੱਲਦਾ ਰਿਹਾ ਖੁੱਲ ਜੂਗਾ। ਕਹਿੰਦਾ ਸਾਡਾ ਮੁੰਡਾ ਬਾਵੇ ਦਾ ਟਰੈਕਟਰ ਕਿੰਨੇ ਸਾਲ ਨਹੀਂ ਜਾਂਦਾ,
ਇਹ ਹਾਂ ਇਹ ਸਾਡਾ ਮੁੰਡਾ ਬਾਵੇ ਸਾਰੀ ਉਮਰ ਚੱਲੂ, ਜੇ ਤੂੰ ਲੱਗ ਗਿਆ ਕਹਿੰਦੇ ਨੇ ਸਾਲ ਨਹੀਂ ਕੱਢਣਾ ਕਹਿੰਦੇ।
ਸਾਲ ਨਹੀਂ ਕੱਢਦਾ। ਚੱਲ ਹੁਣ ਆਪਣਾ ਉਹ ਹਿਸਾਬ ਨਾਲ ਬੰਦਿਆਂ ਵਾਂਗ ਚੱਲ ਆਰਾਮ ਨਾਲ।
ਹਾਂ ਹੁਣ ਤਾਂ ਬਸ ਆਪਾਂ ਨੇ ਦੇਖਾ ਤੂੰ ਆਹ ਹੀ ਲਾ ਲੈਣਾ।
ਦੂਆ ਹਾਈ ਲਾ ਲੈ। ਹਾਂ,
ਦੇਖੀ ਡਾਊਨ ਰੇਸ ਪਰ ਤੋਰ ਕੇ
ਬਹੁਤੀ ਡਾਊਨ ਹੈ, ਪੰਜ ਸੌ ਚੱਕਰ ਤਾਂ ਸਾਰੇ ਆ, ਪਰ ਐ ਨਹੀਂ ਵੀ ਤੂੰ ਆ ਤਾਂ ਲੈ ਲੈ ਲੈ। ਉਹ ਚੱਲ ਤੋਰ, ਹੁਣ ਤਾਂ ਛੱਲੇ ਬਣਾਉਣੇ ਆ, ਤੁਰ ਪੰਦਾ ਇਹ।
ਉਹ ਤੁਰ ਪਿਆ, ਆ ਤੁਰ ਪਿਆ, ਲੈ ਆ ਲੈ।
ਚੱਲ ਦੇ ਦੇ ਰੇਸ ਦੇ ਦੇ ਆਰਾਮ ਨਾਲ ਬਾਈ, ਚੱਲ ਆਰਾਮ ਨਾਲ। ਗੋਗੀ ਕਹਿੰਦਾ ਇੱਕ ਗੱਲ ਕਹਿੰਦਾ ਹੋਰ ਦੱਸ ਦੇ। ਮੈਂ ਕਿਹਾ ਕਿਆ? ਮੈਂ ਕਹਿੰਦੇ ਹਰ ਟਾਈਮ ਗਰਮੇ ਰਹਿਣਾ, ਠੰਡਾ ਠੰਡਾ ਘੱਟ ਹੀ ਹੁੰਦਾ ਹੈ। ਹਾਂ ਠੀਕ ਹੈ। ਉਹ ਬੰਦਾ ਤੱਤਾ ਚਾਹੀਦਾ ਇਹਦੇ ਵਾਸਤੇ ਵੀ। ਬੜਾ ਕੰਮ ਕਰਿਆ ਦੇਖ ਲਓ, ਮੈਂ ਕਹਿੰਦਾ ਅੰਤਾਂ ਦੀ ਮਿੱਟੀ ਢੋਈ ਨੇ ਟਰੈਕਟਰ ਨੇ, ਦਿਨ ਰਾਤ ਦਿਨ ਰਾਤ ਮਿੱਟੀ ਦਾ ਕੰਮ ਵੀ ਕਰਿਆ ਟਰੈਕਟਰ ਨੇ। ਦੇਖ ਲਓ ਹਾਈਡ੍ਰੋਲਿਕ ਤੇ ਕਿੰਨਾ ਚੱਲਿਆ ਟਰਾਲੀ ਤੇ, ਤੇ ਵਹਾਈ ਚ ਖੇਤਾਂ ਦੀ ਮਤਲਬ ਕੱਦੂ ਵੀ ਦੇਖ ਲਓ ਤੁਸੀਂ, ਅੱਸੀ ਅੱਸੀ ਸੱਤਰ ਸੱਤਰ ਅੱਸੀ ਅੱਸੀ ਕਿੱਲਿਆਂ ਦਾ ਕੱਦੂ ਵੀ ਕਰਿਆ ਟਰੈਕਟਰ ਨਾਲ। ਪਰ ਹਲੇ ਵੀ ਐਂ ਕਹਿੰਦਾ ਵੀ ਮਤਲਬ ਛੱਡ ਦੇ ਮੈਨੂੰ ਖੇਤ ਚ ਕਿਰਾਂ ਵੀ ਮੈਂ ਦਿਖਾਉਣਾ ਵੀ ਮੇਰੀ ਮੈਂ ਕਿਆ ਚੀਜ਼ ਹੈ ਕਿਆ ਨਹੀਂ। ਇਹ ਨਹੀਂ ਸਾਰੀ ਉਮਰ ਵੇਚਣਾ ਸੀ ਨੇ। ਬੜਾ ਕਰਮ ਵਾਲਾ ਟਰੈਕਟਰ ਯਾਰ, ਬੜਾ ਸੈੱਟ ਟਰੈਕਟਰ ਹੈ ਇਹ, ਬਹੁਤ ਕਮਾਈ ਕਰੀ ਇਹਦੇ ਨਾਲ। ਇਹਦੇ ਨਾਲ ਨੂੰ ਅਸੀਂ ਜਾਣੀ ਚਾਰ ਤੋਂ ਪੰਜ ਸਟੈਂਡਰਡ ਲੈ ਕੇ ਹੋਰ ਚੇਂਜ ਵੀ ਕਰ ਲਏ, ਪਰ ਜਾਣੀ ਬਾਜੇ ਬਾਜੇ ਪੀਸ ਦੀ ਸੈਟਿੰਗ ਬਹਿ ਜਾਂਦੀ ਹੈ। ਦੇਖ ਲਓ ਸਭ ਤੋਂ ਪੁਰਾਣਾ ਰੱਖਿਆ ਵਾ ਅਸੀਂ ਨੇ, ਨਵੇਂ ਨੇ ਲੈ ਲੈ ਕੇ ਵੇਚਦੇ ਸੀ।
ਮੈਂ ਕਿਹਾ ਇਹ ਹਰ ਟਾਈਮ ਗਰਮੇ ਰਹਿੰਦਾ ਹੈ, ਇਹਨੂੰ ਕੋਈ ਚਾਹੇ ਕਿੱਲਾ ਇੱਕ ਪਾ ਲਵੇ ਚਾਹੇ ਸਾਰੇ ਪਾ ਲਵੇ, ਇਹਦੀ ਸੂਈ ਲਾਲ ਚ
ਠੀਕ ਠੀਕ ਹੈ ਠੀਕ ਹੈ, ਚਲਾ ਚੱਲੀਏ ਆਪਾਂ ਫਿਰ, ਆ ਜਾ।
ਐ ਟੈਂਕ ਐ ਲੱਗਦਾ ਜਿਵੇਂ ਕੱਲੇ ਨੇ ਪਾਈ ਹੁੰਦੀ ਆ।
ਲਓ ਜੀ ਡੈਡੀ ਹੁਣੀ ਆ ਗਏ, ਬਾਉਣਗੇ ਹੁਣ, ਫਿਰ ਆਪਾਂ ਚੱਲਦੇ ਹਾਂ ਹੁਣ। ਆ ਜਾ ਆ ਜਾ, ਬੰਦ ਕਰਕੇ ਆ ਜਾ ਫਿਰ, ਉੱਥੇ ਲਿਆ। ਇਹ ਪਾਵਰ ਨਹੀਂ ਨਾ ਹੈ ਥੋੜਾ ਜਿਹਾ, ਤਾਂ ਅਸੀਂ ਇਹਨੂੰ ਵਹਾਈ ਬੂਹੀ ਚ ਘੱਟ ਲਾਉਂਦੇ ਹਾਂ, ਪਰ ਅੱਜ ਲਿਆਂਦਾ ਅਸੀਂ ਨੇ ਤਾਂ ਹੀ। ਕਦੇ ਕਦੇ ਹੌਲ ਜਾ ਉੱਠ ਖੜਦਾ ਸਾਡੇ ਵੀ ਇਹਦੇ ਨਾਲ ਵੀ ਵਹਾਈ ਕਰੀਏ। ਪਾਵਰ ਥੋੜਾ ਜਿਹਾ ਕਿ ਸੌਖਾ ਰਹਿੰਦਾ ਹਲਾਂ ਤੇ ਜਾਂ ਕਿਸੇ ਹੋਰ ਤੇ।